ਤੁਹਾਡਾ?
ਸੇਖਾ ਪਿੰਡ ਸੇਖਾ।
ਅੱਛਾ ਜੀ।
ਸੰਤ ਜਰਨੈਲ ਸਿੰਘ ਦਾ ਰੋਡੇ ਪਿੰਡ ਆ ਸਾਡਾ, ਸੇਖਾ ਹੈ।
ਅੱਛਾ ਜੀ।
ਤੇ ਦੋ ਜੂਨ ਨੂੰ ਇਹਨਾਂ ਦਾ ਜਨਮ ਦਿਨ ਮਨਾਇਆ।
ਅੱਛਾ ਜੀ।
ਹਾਂ,
ਤੁਸੀਂ ਉਹਨਾਂ ਨੂੰ ਮਿਲੇ ਹੋਏ ਕਦੇ, ਦੇਖਿਆ ਜੀ ਉਹਨਾਂ ਨੂੰ, ਦਰਸ਼ਨ ਕੀਤੇ ਜੀ?
ਵੇਖਿਆ ਸੀ ਜੀ, ਮੈਂ ਠੱਠੇ ਸਾਹਿਬ ਗਏ ਸੀ, ਤਲਾਅ ਦੀ ਨੀਂਹ ਰੱਖੀ ਸੀ ਉੱਥੇ।
ਅੱਛਾ ਜੀ।
ਹਾਂ, ਇਹਨਾਂ ਦੀਆਂ ਬਾਹਾਂ ਗੋਡਿਆਂ ਨੂੰ ਨੀਵੀਆਂ ਸੀ, ਇੰਨਾ ਮੈਨੂੰ ਪਤਾ ਹੈ।
ਅੱਛਾ ਜੀ।
ਹਾਂ,
ਕਹਿੰਦੇ ਬਾਣੀ ਬਹੁਤ ਪੜ੍ਹਦੇ ਹੁੰਦੇ ਸੀ।
ਇਹ ਤਾਂ ਹਲ ਵਾਹ ਕੇ ਵੀ ਪੜ੍ਹਦਾ ਸੀ।
ਅੱਛਾ ਜੀ।
ਹਲ ਵਾਹਿਆ ਹੁੰਦਾ ਸੀ ਤੇ ਇਹਦੀ ਮਾਂ ਆਖ ਦਿੰਦੀ ਸੀ, ਪਿਆ ਗਿਆ ਬਾਣੀ ਪੜ੍ਹ ਉੱਠ ਕੇ।
ਹਾਂਜੀ।
ਫਿਰ ਲੋਕ ਐਂ ਵੀ ਆਂਦੇ ਆ ਵੀ ਜਦੋਂ ਘੱਲੂਘਾਰਾ ਸੀ ਇੱਥੇ ਚੁਰਾਸੀ ਦਾ ਦੰਗਾ, ਉਦੋਂ ਪਾਣੀ ਦੀ ਬੋਤਲ ਭਰ ਕੇ ਰੋਡੀ ਰੱਖਤੀ ਸੀ ਘਰੇ, ਵੀ ਜਦੋਂ ਸਾਨੂੰ ਭੁੰਨ ਦੇਣਗੇ ਗੋਲੀਆਂ ਨਾਲ ਉਦੋਂ ਬੋਤਲ ਲਹੂ ਦੀ ਭਰ ਜੂਗੀ।
ਹਾਂਜੀ। ਅੱਛਾ ਜੀ।
ਫਿਰ ਐਵੇਂ ਹੀ ਹੋਈ ਆ।
ਅੱਛਾ, ਐਵੇਂ ਹੋਇਆ ਹੈ ਜੀ।
ਹਾਂ, ਲਹੂ ਦੀ ਭਰ ਗਈ ਬੋਤਲ ਫਿਰ।
ਅੱਛਾ ਜੀ।
ਹਾਂ, ਚੁਰਾਸੀ ਦੇ ਦੰਗੇ ਚ ਵਿਚਾਰੇ ਕੀ ਪਤਾ ਸ਼ਹੀਦ ਉੱਥੇ ਅੰਮ੍ਰਿਤਸਰ ਹੋਏ ਕਿ ਇੱਥੇ।
ਸ਼ਹੀਦ ਹੋ ਗਏ ਸੀ। ਹਾਂਜੀ।
ਨਹੀਂ, ਅੰਮ੍ਰਿਤਸਰ ਹੋਏ ਸੀ।
ਅੰਮ੍ਰਿਤਸਰ ਹੋਏ ਸੀ, ਹਾਂ, ਜਿੱਥੇ ਦੋ ਨਿਸ਼ਾਨ ਸਾਹਿਬ ਸੀ ਨਾ, ਜਿੱਥੇ ਦੋ ਨਿਸ਼ਾਨ ਸਾਹਿਬ ਆ, ਉੱਥੇ ਸ਼ਹੀਦ ਹੋਏ ਸੀ।
ਹਾਂ, ਅੱਛਾ, ਤੇ ਲਾਸ਼ ਤਾਂ ਨਹੀਂ ਸੀ ਇੱਥੇ ਆਈ,
ਹਾਂਜੀ। ਤੇ ਆਈ ਦੀ ਜੀ, ਪਤਾ ਲੱਗਿਆ ਸੀ ਉਹਨਾਂ ਨੂੰ।
ਪਤਾ ਲੱਗ ਗਿਆ ਸੀ।
ਹਾਂਜੀ ਹਾਂਜੀ, ਉਹਨਾਂ ਦੇ ਭਤੀਜੇ ਨੇ ਪਛਾਣ ਲਿਆ ਸੀ ਕਹਿੰਦੇ।
ਅੱਛਾ, ਕਰੇ ਕਿਤੇ ਇੰਦਰਾ ਗਾਂਧੀ ਦੇ ਪਰਿਵਾਰ ਦਾ ਕੱਖ ਨਾ ਰਹੇ,
ਹਾਂਜੀ। ਹਾਂਜੀ।
ਇੰਦਰਾ ਗਾਂਧੀ ਦੇ ਪਰਿਵਾਰ ਦਾ ਕੱਖ ਨਾ ਰਵੇ।
ਇਹਨਾਂ ਨੇ ਮਹਾਂਪੁਰਸ਼ਾਂ ਨੇ, ਹਾਂ।
ਹਾਂ, ਇੰਨੇ ਗੁਰੂ ਨੂੰ ਤਪਾਇਆ, ਇਹੋ ਜਿਹੇ ਘਰੇ ਜਨਮ ਲਿਆ, ਰੋਡੇ ਪਿੰਡ
ਹਾਂਜੀ।
ਕੋਠਾ ਆਂਦੇ ਉੱਥੇ ਸੰਤਾਂ ਦੇ ਘਰ ਨੂੰ, ਸੰਤਾਂ ਦਾ ਕੋਠਾ।
ਹਾਂਜੀ।
ਕਿਹਾ ਉਦੋਂ ਪਹਿਲਾਂ ਕੱਚਾ ਕੋਠਾ ਹੀ ਸੀ, ਹੁਣ ਤਾਂ ਕੋਠੀਆਂ ਪਾਈਆਂ ਇਹਨਾਂ ਦੇ ਕੈਨੇਡਾ ਦੇ ਉਹ ਪਰਿਵਾਰ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੋ ਜੂਨ ਨੂੰ ਇਹੋ ਜਿਹਾ ਜਨਮ ਦਿਨ ਮਨਾਇਆ ਇਹਨਾਂ ਦਾ।
ਅੱਛਾ ਜੀ।
ਪਤਾ ਨਹੀਂ ਸੀ ਵੀ ਕੀ ਖਾਈਏ ਤੇ ਕੀ ਨਾ ਖਾਈਏ, ਇੰਨਾ ਪੈਸਾ ਕਿੱਥੋਂ ਆਇਆ।
ਹਾਂਜੀ।
ਬੱਸਾਂ ਆਈਆਂ ਸਾਡੇ ਵੀ ਸਿੱਖ ਕਿੱਥੇ ਗਈਆਂ ਬੱਸਾਂ?
ਅੱਛਾ ਜੀ। ਉੱਥੋਂ ਆਈਆਂ ਜੀ ਸਾਰੀਆਂ?
ਹੈਂ?
ਉੱਥੋਂ ਆਏ ਜੀ ਮਹਿਤੇ ਹੋਏ।
ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਲੇਕਿਨ।
ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ ਮੋਕੋ, ਕਰਵਟ ਦੇ ਮੋਕੋ ਕਾਹੇ ਕੁਮਾਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ।
ਪਿਆਰੇ। ਕਰਵਟ ਦੇ ਮੋਕੋ, ਕਰਵਟ ਦੇ ਮੋਕੋ, ਕਾਹੇ ਕੁਮਾਰੇ। ਹਉ ਵਾਰੀ ਮੁਖ ਫੇਰ ਪਿਆਰੇ, ਹਾਂ ਵਾਰੀ ਮੁਖ ਫੇਰ ਪਿਆਰੇ। ਕਰਬਤ ਭਲਾ ਨ ਕਰਬਤ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਲਾਗ ਗਲੇ ਸੁਣ, ਲਾਗ ਗਲੇ ਸੁਣ ਬੇਨਤੀ ਮੇਰੀ। ਹਾਂ ਵਾਰੀ ਮੁਖ ਫੇਰ ਪਿਆਰੇ, ਹਾਂ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ ਮੋਕੋ, ਕਰਵਟ ਦੇ ਮੋਕੋ, ਕਾਹੇ ਕੁਮਾਰੇ। ਹਾਂ ਵਾਰੀ ਮੁਖ ਫੇਰ ਪਿਆਰੇ, ਹਾਂ ਵਾਰੀ ਮੁਖ ਫੇਰ ਪਿਆਰੇ। ਜੋ ਤਨ ਚੀਰੈ ਤੋ ਅੰਗ ਨ ਮੋੜੋ, ਪਿੰਡ ਪਰੇ ਤੋਂ ਪ੍ਰੀਤ ਨ ਤੋੜੋ। ਪਿੰਡ ਪਰੇ ਤੋਂ, ਪਿੰਡ ਪਰੇ ਤੋਂ ਪ੍ਰੀਤ ਨ ਤੋੜੋ। ਹਾਂ ਵਾਰੀ ਮੁਖ ਫੇਰ ਪਿਆਰੇ, ਹਾਂ ਵਾਰੀ ਮੁਖ ਫੇਰ ਪਿਆਰੇ।
ਕਰਵਟ ਦੇ ਮੋਕੋ, ਕਰਵਟ ਦੇ ਮੋਕੋ ਕਾਹੇ ਕੁਮਾਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਤੰਤ ਨਾਰ ਹਮ ਸੋਈ। ਤੁਮੈ ਸੁਤੰਤ, ਤੁਮੈ ਸੁਤੰਤ ਨਾਰ ਹਮ ਸੋਈ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ ਮੋਕੋ, ਕਰਵਟ ਦੇ ਮੋਕੋ ਕਾਹੇ ਕੁਮਾਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ।
ਸੰਗਤ ਵੱਲ ਬਾਹਰ, ਸੰਗਤ ਵੱਲ। ਹਾਂ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਦੇਖ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।
ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ ਮੇਰਾ ਮੇਰਾ।
ਮੇਰਾ ਮੇਰਾ ਪ੍ਰੀਤਮ ਰਾਇਆ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ।
ਤੇਗ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਆਪ ਜੀ ਦੇ ਪਾਵਨ ਪਵਿੱਤਰ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ।